ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਦੇਸ਼ ਵਿੱਚ ਅਗਿਆਨਤਾ ਦਾ ਹਨੇਰਾ ਸੀ। ਬਾਰਾਂ ਸੌ ਚਾਰ ਈਸਵੀ ਵਿੱਚ ਖਾਨਦਾਨੀ ਮੁਗਲਾਂ ਦਾ ਰਾਜ ਸੀ। ਕੁਤਬੁਦੀਨ ਐਬਕ ਦੇ ਪਿੱਛੋਂ ਅਲਤਮਸ਼, ਅਲਾਉਦੀਨ ਖਿਲਜੀ, ਤੁਗਲਕ ਆਦਿ ਦੇ ਰਾਜ ਵਿੱਚ ਹਿੰਦੂਆਂ ਉੱਤੇ ਬਹੁਤ ਹੀ ਜ਼ਿਆਦਾ ਜ਼ੁਲਮ ਹੁੰਦਾ ਸੀ। ਰਹਿੰਦੀ ਕਸਰ ਤੈਮੂਰ ਦੇ ਹਮਲੇ ਨੇ ਪੂਰੀ ਕਰ ਦਿੱਤੀ ਸੀ, ਜਿਸ ਨੇ ਇੱਕ ਲੱਖ ਕੈਦੀ ਕਤਲ ਕਰਵਾਇਆ ਸੀ। ਉਸ ਤੋਂ ਬਾਅਦ ਬਹਿਲੋਲ ਖਾਨ ਲੋਧੀ ਨੇ ਦਿੱਲੀ ਉੱਤੇ ਕਬਜ਼ਾ ਕਰ ਲਿਆ। ਚੌਦਾਂ ਸੌ ਅਠਾਹਠ ਈਸਵੀ ਵਿੱਚ ਬਹਿਲੋਲ ਖਾਨ ਲੋਧੀ ਦੇ ਮਰਨ ਪਿੱਛੋਂ ਉਸ ਦਾ ਪੁੱਤਰ ਸਿਕੰਦਰ ਲੋਧੀ ਨੇ ਪੰਦਰਾਂ ਸੌ ਸਤਾਰਾਂ ਈਸਵੀ ਤੱਕ ਰਾਜ ਕੀਤਾ। ਉਸਨੇ ਬੇਸ਼ੁਮਾਰ ਮੰਦਰ ਢਾਏ ਅਤੇ ਬਹੁਤ ਹੀ ਜ਼ਿਆਦਾ ਜ਼ੁਲਮ ਕੀਤਾ। ਸੰਨ ਪੰਦਰਾਂ ਸੌ ਚਾਰ ਈਸਵੀ ਵਿੱਚ ਦੌਲਤ ਖਾਨ ਨੂੰ ਸੁਲਤਾਨਪੁਰ ਲੋਧੀ ਦਾ ਨਵਾਬ ਬਣਾਇਆ ਗਿਆ। ਸਿਕੰਦਰ ਲੋਧੀ ਦੀ ਮੌਤ ਪਿੱਛੋਂ ਇਬਰਾਹਿਮ ਲੋਧੀ ਤਖਤ ਤੇ ਬੈਠਾ ਤਾਂ ਦੌਲਤ ਖਾਨ ਲੋਧੀ ਨੇ ਆਲਮ ਖਾਨ ਨਾਲ ਰਲ ਕੇ ਬਾਬਰ ਨੂੰ ਹਿੰਦੁਸਤਾਨ ਤੇ ਹਮਲਾ ਕਰਨ ਦਾ ਸੱਦਾ ਭੇਜ ਦਿੱਤਾ। ਉਸ ਦੇ ਮਨ ਵਿੱਚ ਖਿਆਲ।